ਪਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਸਾਡੀ ਪੂਰੀ ਤਿਆਰੀ। ਕੰਪੀਟੀਟਰ ਮੰਨਦਾ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ।
ਸਰ, ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ ਐਮਪੀ ਦੇਖਿਆ ਵਾ ਜਿਹੜਾ ਐਮਪੀ ਤੋਂ ਐਮਐਲਏ ਬਣਨ ਜਾ ਰਿਹਾ, ਡਿਮੋਸ਼ਨ ਹੋ ਰਿਹਾ ਉਹਨਾਂ ਦਾ।
ਮੇਰੇ ਖਿਆਲ ਜਿੰਨੇ ਵੀ ਕਿਹਾ, ਮੈਂ ਨਾਮ ਘੱਟ ਲੈਂਦਾ ਹੁੰਦਾ। ਉਹਨਾਂ ਨੂੰ ਚਾਹੀਦਾ ਕਿ ਇੰਡੀਆ ਦੀ ਹਿਸਟਰੀ ਦੇਖਣ, ਕੈਬਨਿਟ ਮਿਨਿਸਟਰ ਸੈਂਟਰ ਦੇ ਐਮਐਲਏ ਦੇ ਇਲੈਕਸ਼ਨ ਲੜੇ ਹੋਏ, ਫਿਰ ਤੁਹਾਨੂੰ ਪਤਾ ਚੱਲ ਕੋਈ ਐਮਐਲਏ ਕੋਈ ਡਿਮੋਸ਼ਨ ਨਹੀਂ ਹੁੰਦੀ।
ਸਰ, ਕਿਸ ਤਰ੍ਹਾਂ
7 ਮੈਂਬਰ ਆਫ ਪਾਰਲੀਮੈਂਟ ਹੈ ਪੰਜਾਬ ਦੇ, ਮੈਂ ਇਕੱਲਾ ਤਾਂ ਨਹੀਂ। ਉਹ ਇੰਤਜ਼ਾਰ ਕਰ ਰਹੇ ਸੀਗੇ, ਉਹਨਾਂ ਨੂੰ ਪਤਾ ਸੀ ਵੀ ਗੋਗੀ ਜੀ ਨੇ ਚਲੇ ਜਾਣਾ, ਫਿਰ ਇਲੈਕਸ਼ਨ ਅਨਾਉਂਸ ਹੋਣਗੇ, ਉਹਨਾਂ ਨੇ ਮੈਨੂੰ ਸੀਟ ਦਿੱਤੀ। ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਪਹਿਲਾਂ ਸੀਟ ਦੇਣ, ਫਿਰ ਇਲੈਕਸ਼ਨ ਅਨਾਉਂਸ ਹੋਣ, ਫਿਰ ਮੈਂ ਰਿਜ਼ਾਈਨ ਕਰਾਂ, ਫਿਰ ਉਹ ਬਣਨਗੇ। 7 ਮੈਂਬਰ ਪਾਰਲੀਮੈਂਟ ਹੈ, ਕਿਸੇ ਨੂੰ ਕਹਿ ਦਿੰਦੇ ਰਿਜ਼ਾਈਨ।
ਅਨਾਉਂਸਮੈਂਟ ਹੋ ਗਈ ਹੈ, ਕਿਸ ਤਰੀਕੇ ਨਾਲ ਕੰਪੇਨਿੰਗ ਚੱਲ ਰਹੀ ਹੈ ਔਰ ਕੀ ਲੱਗਦਾ ਵਾ ਕਿ
ਅੱਜ ਮੈਂ ਕੰਪੇਨਿੰਗ ਕਰ ਹੀ ਰਿਹਾ ਸੀ ਜਦੋਂ ਮੈਨੂੰ ਅਨਾਉਂਸਮੈਂਟ ਦਾ ਪਤਾ ਚੱਲਿਆ, ਪਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਸਾਡੀ ਪੂਰੀ ਤਿਆਰੀ ਹੈ।
ਸਰ, ਕੰਪੀਟੀਟਰ ਕਿਹਨੂੰ ਮੰਨਦੇ ਹੋ? ਕਿਉਂਕਿ
ਦੇਖੋ, ਸਾਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਮੈਂ ਇਕੁਅਲੀ ਕੰਪੀਟੀਟਰ ਮੰਨਦਾ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ।
ਸਰ, ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ ਐਮਪੀ ਦੇਖਿਆ ਵਾ ਜਿਹੜਾ ਐਮਪੀ ਤੋਂ ਐਮਐਲਏ ਬਣਨ ਜਾ ਰਿਹਾ, ਡਿਮੋਸ਼ਨ ਹੋ ਰਿਹਾ ਉਹਨਾਂ ਦਾ।
ਮੇਰੇ ਖਿਆਲ ਜਿੰਨੇ ਵੀ ਕਿਹਾ, ਮੈਂ ਨਾਮ ਘੱਟ ਲੈਂਦਾ ਹੁੰਦਾ। ਉਹਨਾਂ ਨੂੰ ਚਾਹੀਦਾ ਕਿ ਇੰਡੀਆ ਦੀ ਹਿਸਟਰੀ ਦੇਖਣ, ਕੈਬਨਿਟ ਮਿਨਿਸਟਰ ਸੈਂਟਰ ਦੇ ਐਮਐਲਏ ਦੇ ਇਲੈਕਸ਼ਨ ਲੜੇ ਹੋਏ, ਫਿਰ ਤੁਹਾਨੂੰ ਪਤਾ ਚੱਲ ਕੋਈ ਐਮਐਲਏ ਕੋਈ ਡਿਮੋਸ਼ਨ ਨਹੀਂ ਹੁੰਦੀ।
ਸਰ, ਕਿਸ ਤਰ੍ਹਾਂ ਸਰ, ਕਿਸ ਤਰ੍ਹਾਂ ਦੇਖਦੇ ਹੋ ਪ੍ਰਚਾਰ?
ਇਹ ਲੋਕ ਸੇਵਾ ਵੀ ਇਹਦੇ ਚ ਇਨਵੋਲਵਡ ਹੈ ਔਰ ਇਹ ਕੋਈ ਡਿਮੋਸ਼ਨ ਨਹੀਂ ਹੁੰਦੀ। ਸੈਂਟਰ ਦੇ ਕੈਬਨਿਟ ਮਿਨਿਸਟਰ ਐਮਐਲਏ ਲੜਦੇ।
ਸਰ, ਉਹ ਕਹਿ ਰਹੇ ਕਿ ਇਹਦੇ ਪਿੱਛੇ ਵੀ ਇੱਕੋ ਇੱਕ ਮਕਸਦ ਹੈ ਕਿ ਬੈਕਡੋਰ ਤੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਭੇਜਿਆ ਜਾਵੇ।
7 ਮੈਂਬਰ ਆਫ ਪਾਰਲੀਮੈਂਟ ਹੈ ਪੰਜਾਬ ਦੇ, ਮੈਂ ਇਕੱਲਾ ਤਾਂ ਨਹੀਂ। ਉਹ ਇੰਤਜ਼ਾਰ ਕਰ ਰਹੇ ਸੀਗੇ, ਉਹਨਾਂ ਨੂੰ ਪਤਾ ਸੀ ਵੀ ਗੋਗੀ ਜੀ ਨੇ ਚਲੇ ਜਾਣਾ, ਫਿਰ ਇਲੈਕਸ਼ਨ ਅਨਾਉਂਸ ਹੋਣਗੇ, ਉਹਨਾਂ ਨੇ ਮੈਨੂੰ ਸੀਟ ਦਿੱਤੀ। ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਪਹਿਲਾਂ ਸੀਟ ਦੇਣ, ਫਿਰ ਇਲੈਕਸ਼ਨ ਅਨਾਉਂਸ ਹੋਣ, ਫਿਰ ਮੈਂ ਰਿਜ਼ਾਈਨ ਕਰਾਂ, ਫਿਰ ਉਹ ਬਣਨਗੇ। 7 ਮੈਂਬਰ ਪਾਰਲੀਮੈਂਟ ਹੈ, ਕਿਸੇ ਨੂੰ ਕਹਿ ਦਿੰਦੇ ਰਿਜ਼ਾਈਨ ਕਰ ਦੇਣਾ ਸੀ ਉਹਨਾਂ
ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਜੇ ਅਗਰ ਤੁਸੀਂ ਜਿੱਤਦੇ ਹੋ ਤਾਂ ਡਿਪਟੀ ਸੀਐਮ ਹੋਵੋਗੇ।
ਨੂੰ। ਨਹੀਂ, ਮੇਰੇ ਇਹ ਬਿਲਕੁਲ ਕੁਛ ਨਹੀਂ ਕਿਸੇ ਨੇ ਕਿਹਾ ਗਿਆ।
ਇਹ ਕਿਹਾ ਗਿਆ ਵਾ ਤੁਹਾਨੂੰ, ਇਸ ਕਰਕੇ ਤੁਸੀਂ
ਪਹਿਲਾਂ ਹੁਕਮ ਹੋਇਆ ਪਾਰਟੀ ਦਾ ਇਲੈਕਸ਼ਨ ਲੜਨ ਲਈ, ਮੈਂ ਇਲੈਕਸ਼ਨ ਲੜ ਰਿਹਾ। ਉਸ ਤੋਂ ਬਾਅਦ ਜੋ ਪਾਰਟੀ ਜ਼ਿੰਮੇਵਾਰੀ ਦੇਵੇਗੀ ਮੈਨੂੰ ਮਨਜ਼ੂਰ।
Thank
sir, ਕਿਸ ਤਰ੍ਹਾਂ ਦੇ ਦੋ ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਅਸਲੀ ਇਲੈਕਸ਼ਨ ਜਿਹੜਾ ਵਾ ਹੁਣ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਮੁਕਾਬਲਾ?
ਸਰ, ਬੀਜੇਪੀ ਨੇ
ਸਮੇਂ ਨੂੰ ਕਿੱਦਾਂ ਦੇਖਦੇ ਹੋ?
ਪਤਾ ਨਹੀਂ, ਮੈਂ ਤਾਂ ਪਹਿਲਾਂ ਵੀ ਅਸਲੀ ਸਮਝ ਕੇ ਕੈਂਪੇਨਿੰਗ ਕਰ ਰਿਹਾ ਸੀ। ਨਹੀਂ, ਠੀਕ ਹੈ, ਚੰਗਾ ਹੈ ਹੁਣ।
ਨਹੀਂ, ਸਮਾਂ ਜਿੰਨਾ ਕੁ ਬਹੁਤ ਹੈ ਜੀ, ਹਲਕੇ ਦੇ ਵਿੱਚ, ਪੂਰੇ ਦੇ ਵਿੱਚ ਕੰਪੇਨਿੰਗ।
ਹਾਂਜੀ, ਨਹੀਂ, ਕੰਪੇਨਿੰਗ ਤਾਂ ਕਰੀ ਜਾ ਰਹੇ ਸੀ ਜੀ, ਸਮਾਂ ਬਿਲਕੁਲ ਠੀਕ ਹੈ। ਜੋ ਇਲੈਕਸ਼ਨ ਕਮਿਸ਼ਨ ਨੇ ਡਿਸੀਜਨ ਦਿੱਤਾ, ਅਸੀਂ ਬਹੁਤ ਖੁਸ਼ ਹਾਂ।
ਸਰ, ਬੀਜੇਪੀ
ਸਰ, ਤਿੰਨੋਂ ਪਾਰਟੀਆਂ ਮੈਦਾਨ 'ਚ, ਬੀਜੇਪੀ ਰਹਿ ਗਈ ਪਿੱਛੇ।
ਚਲੋ, ਇਹ ਤਾਂ ਦੇਖੋ, ਉਹਨਾਂ ਨੂੰ ਪੁੱਛੋ ਸਵਾਲ, ਮੈਨੂੰ ਕਿਉਂ ਪੁੱਛ ਰਹੇ?
ਸਰ, ਗਰਮੀ ਬਹੁਤ ਹੋ ਗਈ, ਲੋਕਾਂ ਨੂੰ ਕੀ ਕਹਿਣਾ? ਕਿਉਂਕਿ ਨਹੀਂ, ਲੋਕਾਂ ਨੂੰ ਜਿੱਦਾਂ ਵੋਟ ਪਾਉਣ ਵਾਸਤੇ ਵੀ
ਮੈਨੂੰ ਗਰਮੀ ਕੁਛ ਨਹੀਂ ਕਹਿੰਦੀ।
ਗਰਮੀ ਦੇ ਵਿੱਚ।
ਚਲੋ, ਉਹ ਕਵਾਂਗੇ ਉਦੋਂ ਕੀ ਮੌਸਮ ਹੋਣਾ ਕੀ ਨਹੀਂ।
ਕੂਲਰ ਲਵਾਓ ਆਪਣੇ ਆਪਣੇ।
ਐਕਚੁਅਲੀ ਲੋਕਾਂ 'ਚ ਬਹੁਤ ਹੈਗਾ ਉਤਸ਼ਾਹ, ਉਹ ਕਰਨਗੇ, ਵੋਟਾਂ ਪਾਉਣਗੇ।
ਉਤਸ਼ਾਹ ਹੈਗਾ। ਸਰ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ ਸੰਜੀਵ ਅਰੋੜਾ ਜੀ ਤਾਂ ਦਿੱਲੀ ਦੇ ਹੈਗੇ, ਦਿੱਲੀ ਰਹਿਣਗੇ, ਦਿੱਲੀ ਰਹਿੰਦੇ ਨੇ।
ਉਹਨਾਂ ਨੂੰ ਮੇਰੀ ਹਿਸਟਰੀ ਦਾ ਨਹੀਂ ਪਤਾ ਹੋਣਾ। ਮੈਂ ਜੰਮਿਆ ਪਲਿਆ ਇੱਥੇ, ਪੜ੍ਹਿਆ ਲਿਖਿਆ ਇੱਥੇ, ਮੇਰੀ ਰਿਹਾਇਸ਼ ਇੱਥੇ। ਔਰ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ CMC 'ਚ ਮੈਂ ਜੰਮਿਆ ਸੀ, ਕਨਵੈਂਟ ਸਕੂਲ 'ਚ ਪਹਿਲਾਂ ਪੜ੍ਹਿਆ, ਫਿਰ YPS ਪਟਿਆਲੇ ਬੋਰਡਿੰਗ ਗਿਆ ਸੀਗਾ, ਫਿਰ ਮੈਂ ਗਵਰਨਮੈਂਟ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ। ਹੋਰ ਕਿੱਦਾਂ, ਮੈਂ ਇੱਥੇ ਵਾਸੀ ਹਾਂ, ਮੇਰਾ ਘਰ ਹੈ। ਤੇ ਜਦੋਂ ਰਾਜਿਆ ਸਭਾ ਦੇ ਤੁਸੀਂ ਮੈਂਬਰ ਬਣ ਜਾਓ, ਲੁਧਿਆਣੇ 'ਚ ਤਾਂ ਪਾਰਲੀਮੈਂਟ ਲੱਗਣੀ ਨਹੀਂ, ਕਿੱਥੇ ਲੱਗਦੀ ਹੈ ਪਾਰਲੀਮੈਂਟ ਦੱਸੋ? ਕਿ ਦਿੱਲੀ ਲੱਗਦੀ ਹੈ ਨਾ, ਤੇ ਦਿੱਲੀ ਤਾਂ ਮੈਨੂੰ ਜਾਣਾ ਹੀ ਪੈਣਾ ਸੀ। ਇਹ ਐਨੇ ਜਿਹੜੇ ਕੰਮ ਕਰਾਤੇ ਦਿੱਲੀ ਤੋਂ ਬਗੈਰ ਹੋ ਸਕਦੇ ਸੀ?
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਇੱਕ ਗੁੱਸਾ ਨਾ ਹੰਕਾਰ, ਇਹ ਵਾਲੀ ਤੁਸੀਂ ਇੱਕ ਪੋਸਟਰ ਲਗਵਾਏ ਸੀ, ਤਾਂ ਉਹਨਾਂ ਨੇ ਕੁਝ ਵੀਡੀਓ ਵੀ ਤੁਹਾਡੀਆਂ ਜਿਹੜੀਆਂ।
ਲਾਈਵ।
ਨਹੀਂ ਨਹੀਂ, ਉਹਦੇ 'ਚ ਕੋਈ ਮੇਰਾ ਗੁੱਸਾ ਨਹੀਂ ਸੀ। ਮੈਂ ਸਿਰਫ ਉੱਥੇ ਭਰਾ ਕੁਝ ਇਕੱਠੇ ਹੋਏ ਸੀ, ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਅਸੀਂ 2 ਮਿੰਟ ਦੇ ਦਿਓ, ਅਸੀਂ ਇੱਕ ਆਪਣਾ ਕੰਮ ਪੂਰਾ ਕਰ ਲਈਏ, ਮੈਂ ਤੁਹਾਨੂੰ ਦੱਸਾਂਗਾ। ਜੇ ਇਹਨੂੰ ਗੁੱਸੇ ਨੂੰ ਗੁੱਸਾ ਕਹਿੰਦੇ, ਫਿਰ ਮੈਂ ਤੁਹਾਨੂੰ ਗੁੱਸੇ ਦੀਆਂ ਵੀਡੀਓ ਦਿਖਾਊਂਗਾ, ਮੇਰੇ ਕੋਲ ਆ ਕੇ ਦੇਖਿਓ।
ਸਰ, ਕੀ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਸ਼੍ਰੀ ਸੰਜੀਵ ਅਰੋੜਾ ਸ਼੍ਰੀ ਸੰਜੀਵ ਅਰੋੜਾ ਜਿੰਦਾਬਾਦ।
ਵਿਰੋਧੀਆਂ ਨੂੰ ਕੀ ਹੈ?
ਲੋਕਾਂ ਨੂੰ ਇਹੀ ਅਪੀਲ ਹੈ, ਮੇਰੀ ਇੱਕੋ ਅਪੀਲ ਹੈ ਕਿ ਵੱਧ ਚੜ੍ਹ ਕੇ ਵੋਟ ਪਾਈਏ, ਪਰਸੈਂਟੇਜ ਆਪਾਂ ਰਿਕਾਰਡ ਤੋੜਨਾ ਵੋਟ, ਬਸ ਬਸ।
ਸਰ, ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਹੈ ਨਹੀਂ, ਉਹਨਾਂ ਨੂੰ ਮੈਂ ਕਿਉਂ ਕੁਝ ਕਹਾਂ?
ਵਿਰੋਧੀਆਂ ਨੂੰ।
ਮੈਂ ਤਾਂ ਬੈਸਟ ਆਫ ਲੱਕ ਕਹਿ ਤਾਂ ਦਿੱਤਾ, ਮੈਂ ਬੈਸਟ ਆਫ ਲੱਕ ਕਹਿਣਾ ਚਾਹੁੰਦਾ, ਉਹ ਕਹਿ ਠੀਕ।